ਇਸ ਯਾਤਰਾ ਦਾ ਜਿਹੜਾ ਮਕਸਦ ਆ, ਜਿਸ ਤਰ੍ਹਾਂ ਪੰਜਾਬ ਚਾਰ ਚੁਫੇਰੋਂ ਅਨੇਕਾਂ ਹੀ ਸਮੱਸਿਆਵਾਂ ਨਾਲ ਘਿਰਿਆ ਹੋਇਆ,
ਹੂੰ
ਧੱਕਾ ਨਾ ਮਾਰੋ ਬਾਈ, ਧੱਕਾ ਨਾ ਮਾਰੋ।
ਨਸ਼ਾ ਬਹੁਤ ਵੱਡਾ ਮੁੱਦਾ ਜਿਹਦੇ ਨਾਲ ਰੋਜ਼ ਸਾਡੇ ਨੌਜਵਾਨ ਮਰ ਰਹੇ ਨੇ। ਕੱਲ੍ਹ ਦੀ ਘਟਨਾ ਤੁਸੀਂ ਦੇਖੋ, ਝੋਟੇ ਵਰਗਿਆਂ ਨੇ ਕਿੰਨੇ ਹਜ਼ਾਰਾਂ ਹੀ ਕੈਪਸੂਲ ਫੜੇ ਨੇ। ਰੋਜ਼ ਆਪਾਂ ਪੜ੍ਹਦੇ ਹਾਂ ਅਖਬਾਰਾਂ ਦੇ ਵਿੱਚ, ਰੋਜ਼ ਵੀਡੀਓ ਆਉਂਦੀਆਂ ਵੀ ਲਗਾਤਾਰ ਜਿਹੜਾ ਉਹ 15 15 20 20 ਸਾਲ ਦੇ ਸਾਡੇ ਨੌਜਵਾਨ ਮਰ ਰਹੇ, ਮਾਵਾਂ ਬਿਲਕਦੀਆਂ ਨੇ, ਬੁਰਾ ਹਾਲ ਹੈ।
ਬਾਈ ਧੱਕਾ ਨਾ ਮਾਰੋ ਯਾਰ।
ਜਵਾਨੀ ਪ੍ਰਵਾਸ ਕਰ ਰਹੀ ਹੈ, ਪੰਜਾਬ ਖਾਲੀ ਹੋ ਰਿਹਾ ਹੈ, ਪਾਣੀ ਸਾਡੇ ਧਰਤੀ ਹੇਠੋਂ ਸੁੱਕ ਰਹੇ ਨੇ, ਧਰਤੀ ਬੰਜਰ ਹੋਣ ਵੱਲ ਵਧ ਰਹੀ ਹੈ, ਸਾਡੇ ਪਾਣੀ ਖੋਹ ਕੇ ਦੂਜੇ ਸੂਬਿਆਂ ਨੂੰ ਦਿੱਤੇ ਜਾ ਰਹੇ ਨੇ, ਸਾਡੀ ਬੋਲੀ ਨੂੰ ਮਾਰਿਆ ਜਾ ਰਿਹਾ, ਸਾਡੇ ਇਤਿਹਾਸ ਨੂੰ ਵਿਗਾੜਿਆ ਜਾ ਰਿਹਾ। ਇਹ ਉਹ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਅੱਜ ਵਿਚਾਰ ਕਰਨ ਦੀ ਲੋੜ ਹੈ, ਸਾਨੂੰ ਸੰਵਾਦ ਰਚਾਉਣ ਦੀ ਲੋੜ ਹੈ ਲੋਕਾਂ ਨਾਲ ਜਾ ਕੇ। ਤਾਂ ਅਸੀਂ ਤੁਰੇ ਹਾਂ ਵੀ ਇਹਦਾ ਹੱਲ ਜਿਹੜਾ ਮਸਲੇ ਦਾ ਉਹ ਲੋਕਾਂ 'ਚ ਪਿਆ, ਲੋਕਾਂ ਕੋਲੇ ਪਿਆ।
ਹੂੰ
ਆਪਾਂ ਤਜਰਬੇ ਕਰਕੇ ਤਾਂ ਬਹੁਤ ਦੇਖ ਲਏ, ਸਰਕਾਰਾਂ ਬਦਲ ਕੇ ਤਾਂ ਬਹੁਤ ਦੇਖ ਲਈਆਂ, ਬਾਦਲ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ, ਇਨਕਲਾਬ ਵਾਲੇ ਵੀ ਦੇਖ ਲਏ।
ਹੂੰ
ਹੁਣ ਤਾਂ ਲੋਕ ਕੀ ਹੱਲ ਕਰਨਗੇ?
ਹੂੰ
ਹੁਣ ਮੈਂ ਤੁਹਾਨੂੰ ਗੱਲ ਉਦਾਹਰਨ ਦਿੰਦਾ। ਮੰਨ ਲਓ ਬੋਲੀ ਸਾਡੀ ਸਕੂਲਾਂ 'ਚ ਮਾਰੀ ਜਾ ਰਹੀ ਹੈ, ਸਰਬਹਿਤਕਾਰੀ ਸਕੂਲ 'ਚ ਰੌਲਾ ਪਿਆ, ਅਸੀਂ ਗਏ, ਅਸੀਂ ਡੀਸੀ ਦੇ ਬਠਿੰਡੇ ਦਰਖਾਸਤ ਅਰਜੀ ਦਿੱਤੀ, ਉਹਨਾਂ ਨੇ ਡੀਓ ਦੀ ਡਿਊਟੀ ਲਾਈ, ਡੀਓ ਦੀ ਡਿਊਟੀ ਲੱਗੀ, ਉਹਨਾਂ ਨੇ 4 ਮੈਂਬਰੀ ਇੱਕ ਟੀਮ ਬਣਾਈ, ਟੀਮ ਨੇ ਪੜਤਾਲ ਜਿਹੜੀ ਕੀਤੀ, ਉੱਥੇ ਜਿਹੜੇ ਲੋਕ ਸੀਗੇ ਉਹ ਬਿਆਨ ਹੀ ਲਿਖਾਉਣ ਆਏ।
ਹੂੰ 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 ਹੂੰ
ਉੱਥੇ ਕਿੰਨੇ ਕੁ ਲੋਕ ਨੇ ਜਿਹੜੇ ਆਪਣੇ ਜਵਾਕਾਂ ਮਗਰ ਜਾ ਕੇ ਸਕੂਲਾਂ 'ਚ ਪਤਾ ਕਰਦੇ ਆ। ਸੋ ਸਾਡਾ ਇਹ ਉਹ ਸਾਰੀਆਂ ਗੱਲਾਂ ਕਰਨ ਦਾ ਮਕਸਦ ਆ ਲੋਕਾਂ ਨਾਲ ਜਾ ਕੇ ਵੀ ਯਾਰ ਅਸੀਂ ਤੁਹਾਨੂੰ ਖੁਦ ਨੂੰ ਉੱਠਣਾ ਪੈਣਾ।
ਹੂੰ
ਹੁਣ ਜਿਵੇਂ ਕਿਸੇ ਨੇ ਕਈ ਕਵੀ ਨੇ ਲਿਖਿਆ ਸੀ ਕਿ ਲੱਗੀ ਨਜ਼ਰ ਪੰਜਾਬ ਨੂੰ ਇਹਦੇ ਸਿਰ ਤੋਂ ਮਿਰਚਾਂ ਵਾਰੋ। ਹੁਣ ਕੱਲੀਆਂ ਮਿਰਚਾਂ ਵਾਰਨ ਨਾਲ ਗੱਲ ਨਹੀਂ ਬਣਨੀ।
ਹੂੰ
ਹੁਣ ਹਰ ਬੰਦੇ ਨੂੰ, ਹਰ ਪੰਜਾਬੀ ਨੂੰ ਅਸੀਂ ਜਗਾਉਣ ਦੀ ਕੋਸ਼ਿਸ਼ ਕਰਾਂਗੇ, ਹਰ ਮਾਂ ਹਰ ਭੈਣ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜ਼ਿੰਮੇਵਾਰੀ ਤੁਹਾਡੇ ਧੀਆਂ ਦੀ, ਤੁਹਾਡੇ ਪੁੱਤਰਾਂ ਦੀ, ਤੁਹਾਡੀਆਂ ਨਸਲਾਂ ਦੀ, ਤੁਹਾਡੀ ਧਰਤੀ ਪ੍ਰਤੀ ਤੁਹਾਡੀ ਆ।
ਹੂੰ
ਇਹ ਨਿੱਜ ਪਿੱਛੇ ਨਾ ਭੱਜੇ ਫਿਰੋ ਵੀ ਆਹ ਨਿੱਜ ਪ੍ਰਾਪਤ ਕਰ ਲਿਆ, ਉਹ ਲਾਲਚ ਪਿੱਛੇ, ਉਹਦੇ ਪਿੱਛੇ ਲੱਗ ਗਏ, ਇਹਦੇ ਪਿੱਛੇ ਲੱਗ ਗਏ।
ਹੂੰ
ਇਹ ਹੁਣ ਤੁਸੀਂ ਆਪ ਸੋਚਣਾ ਕਿ ਆਉਣ ਵਾਲਾ ਸਮਾਂ ਪੰਜਾਬ ਲਈ ਕਿੰਨਾ ਮਾੜਾ ਹੈ।
ਹੂੰ
ਇਸ ਲਈ ਪੰਜਾਬ ਦੇ ਵਿੱਚ ਆਪਾਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਹਨਾਂ ਸਮੱਸਿਆਵਾਂ ਦਾ ਹੱਲ ਕਰਨਾ।
ਹੂੰ ਪਰ ਸ਼੍ਰੋਮਣੀ ਅਕਾਲੀ ਦਲ ਕਹਿੰਦੀ ਆ ਕਿ ਪੰਜਾਬ ਬਚਾਓ ਯਾਤਰਾ ਤਾਂ ਅਸੀਂ ਵੀ ਕੱਢ ਰਹੇ ਹਾਂ, ਪੰਜਾਬ ਨੂੰ ਅਸੀਂ ਵੀ ਬਚਾਉਣਾ। ਦੂਜੇ ਪਾਸੇ ਤੁਸੀਂ ਪੰਜਾਬ ਬਚਾਓ ਯਾਤਰਾ ਕੱਢ ਰਹੇ ਹੋ, ਫਿਰ ਫਰਕ ਕੀ ਰਿਹਾ ਦੋਨਾਂ ਦੇ ਵਿੱਚ? ਉਹ ਕਹਿੰਦੇ ਅਸੀਂ ਪੰਜਾਬੀਅਤ ਦੇ ਲਈ ਲੜਨਾ, ਅਸੀਂ ਪੰਜਾਬ ਦੇ ਲਈ ਲੜਨਾ, ਤੁਸੀਂ ਕਹਿੰਦੇ ਮੈਂ ਵੀ ਪੰਜਾਬ ਦੇ ਲਈ ਲੜਨਾ।
ਦੋਨੇ ਪੰਜਾਬ ਬਚਾਉਣ ਲਈ ਤੁਰੇ ਹੁਣ ਤੁਸੀਂ?
ਨਹੀਂ, ਅਸੀਂ ਤਾਂ ਤੁਰੇ ਆ, ਅਸੀਂ ਤਾਂ ਜਿੱਦੇ ਦੇ ਤੁਰੇ ਆ, ਘਰੋਂ ਤੁਰੇ ਆ, ਕਫਨ ਬੰਨ੍ਹ ਕੇ ਤੁਰੇ ਆ।
ਹੂੰ ਹੂੰ
ਜਿਨ੍ਹਾਂ ਨੇ ਪੰਜਾਬ ਨੂੰ ਲਾਂਬੂ ਲਾਏ, ਜਿਨ੍ਹਾਂ ਨੇ ਪੰਜਾਬ ਲੁੱਟਿਆ, ਜਿਨ੍ਹਾਂ ਨੇ ਪੰਜਾਬ ਉਜਾੜਿਆ, ਉਹ ਬਾਦਲ ਵੀ ਕਹਿੰਦੇ ਅਸੀਂ ਪੰਜਾਬ ਬਚਾਵਾਂਗੇ।
ਹੂੰ
ਤੁਹਾਡੀ ਉਦੋਂ ਪਹਿਲਾਂ ਕਿੰਨੇ ਸਾਲ ਸਰਕਾਰ ਰਹੀ ਹੈ?
ਹੂੰ
10 ਸਾਲ ਤਾਂ ਇਕੱਠੇ ਹੀ ਰਹਿ ਗਏ।
ਹੂੰ
97 ਤੋਂ ਲੈ ਕੇ, ਜੇ ਆਪਾਂ ਪਿਛਲੇ ਸੜ ਦੀ ਗੱਲਬਾਤ, 97 ਤੋਂ ਲੈ ਕੇ 15 ਸਾਲ ਰਾਜ ਤੁਸੀਂ ਕੀਤਾ ਪੰਜਾਬ 'ਚ, ਉਦੋਂ ਪੰਜਾਬ ਬਚਾਉਣ ਵਾਲੇ ਕਿੱਥੇ ਸੀ?
ਹੂੰ ਹੂੰ
ਹੁਣ ਬੜੀ ਦੇਖੋ ਕਿੱਡਾ ਸਾਡਾ ਦੁਖਾਂਤ ਆ। ਇੱਥੇ ਕੱਲ ਸੁਖਬੀਰ ਸਿੰਘ ਬਾਦਲ ਜਥੇਦਾਰ ਕੌਂਕੇ ਦੇ ਘਰੇ ਜਾਂਦੇ, ਉਹਨਾਂ ਦੀ ਧਰਮ ਪਤਨੀ ਤੇ ਉਹਦੇ ਪੁੱਤਰ ਨੂੰ ਮਿਲਦੇ, ਉਹਨਾਂ ਨੂੰ ਕਹਿੰਦੇ ਆ ਕਿ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਸਾਡੀ ਸਰਕਾਰ ਆ ਜਾਣ ਦਿਓ, ਅਸੀਂ ਇਹ ਸਾਰੇ ਬੰਦੇ ਕਟਹਿਰੇ 'ਚ ਖੜੇ ਕਰਾਂਗੇ। ਵੀ ਪੁੱਛਣ ਵਾਲਾ ਹੋਵੋ ਗਦਾਰੋ ਲਾਹਨਤੀਓ, ਭਾਈ ਕੌਂਕੇ ਦੀ ਰਿਪੋਰਟ ਦੱਬੀ ਕਿਹਨੇ? ਤੁਹਾਡਾ ਬਾਪ 15 ਸਾਲ ਪ੍ਰਕਾਸ਼ ਸਿੰਘ ਬਾਦਲ ਭਾਈ ਪੰਜਾਬ ਦਾ ਮੁੱਖ ਮੰਤਰੀ ਰਿਹਾ, ਸੁਖਬੀਰ ਸਿੰਘ ਬਾਦਲ 8 ਸਾਲ ਗ੍ਰਹਿ ਮੰਤਰੀ ਰਿਹਾ, ਤੇ ਰਿਪੋਰਟ ਦੱਬੀ ਕਿਹਨੇ? ਉਹਨਾਂ ਨੂੰ ਅਹੁਦੇ ਕਿਹਨੇ ਬਖਸ਼ੇ? ਉਹਨਾਂ ਨੂੰ ਜੇਲ੍ਹਾਂ ਤੋਂ ਬਚਾਇਆ ਕਿਹਨੇ? ਉਹਨਾਂ ਨੂੰ ਡੀਜੀਪੀ ਕਿਹਨੇ ਲਾਇਆ? ਸੈਣੀ ਵਰਗਿਆਂ ਨੂੰ, ਜਹਾਲਾ ਵਰਗਿਆਂ ਨੂੰ ਟਿਕਟਾਂ ਦੇ ਕਿਹਨੇ ਨਵਾਜਿਆ? ਕਿਹਨੇ ਮੰਤਰੀ ਬਣਾਇਆ? ਉਹ ਜਿੰਨੇ ਇੱਥੇ ਸਾਡੀ ਜਵਾਨੀ ਦੇ ਕਾਤਲ ਸੀ ਬੁੱਚੜ, ਸਾਰਿਆਂ ਨੂੰ ਤੁਸੀਂ ਅਹੁਦੇ ਦਿੱਤੇ ਆ, ਮੰਤਰੀ ਬਣਾਇਆ, ਐਮਐਲਏ ਬਣਾਇਆ, ਡੀਜੀਪੀ ਲਾਇਆ, ਐਸਐਸਪੀ ਲਾਇਆ, ਉਹਨਾਂ ਨੂੰ ਬਚਾਇਆ ਜੇਲ੍ਹਾਂ ਜਾਣ ਤੋਂ। ਅੱਜ ਤੁਸੀਂ ਕਹਿੰਦੇ ਕਿ ਇਨਸਾਫ ਦਵਾਵਾਂਗੇ, ਤੁਹਾਨੂੰ ਦੁਬਾਰੇ ਲੈ ਕੇ ਆਓ। ਯਾਨੀ ਕਹਾਣੀ ਬੜੀ ਸਾਫ਼ ਹੈ ਵੀ ਇੱਕ ਵਾਰੀ ਸੱਤਾ 'ਚ ਲਿਆਓ, ਜਿਹੜਾ ਮਾੜਾ ਮੋਟਾ ਰਹਿ ਗਿਆ ਪੰਜਾਬ ਉਹ ਵੀ ਅਸੀਂ ਹੋਂਜ ਦੇਣਾ, ਖਤਮ ਕਰ ਦੇਣਾ। ਸੋ ਇਹ ਸਾਡਾ ਦੁਖਾਂਤ ਆ। ਪਰ ਮੈਂ ਇਹ ਗੱਲ ਪੁੱਛਣੀ ਲੋਕਾਂ ਨੂੰ ਚਾਹੁੰਦਾ, ਉਹਨਾਂ ਨੇ ਕਰਨਾ ਹੀ ਕਰਨਾ, ਤੁਸੀਂ ਕੀ ਕਰ ਰਹੇ ਹੋ? ਪੰਜਾਬ ਦੇ ਲੋਕ ਕੀ ਕਰ ਰਹੇ ਆ? ਪੰਜਾਬ ਦੇ ਲੋਕ ਕੀ ਇਹ ਸਵਾਲ ਉਹਨਾਂ ਲੋਕਾਂ ਨੂੰ ਪੁੱਛਣਗੇ? ਉਹਨਾਂ ਦੂਜੇ ਪਾਸੇ ਭਗਵੰਤ ਸਿੰਘ ਕਹਿੰਦਾ ਹੁੰਦਾ ਸੀਗਾ ਜੀ ਦੇਖੋ ਜੀ ਇਹ ਤਾਂ ਆਪਣਾ ਚੋਰ ਨੇ ਕਾਂਗਰਸੀ, ਇਹਨਾਂ ਨੇ ਲੁੱਟ ਕੇ ਖਾ ਲਿਆ ਪੰਜਾਬ, ਇਹੀ ਕਹਿੰਦਾ ਹੁੰਦਾ ਸੀ ਨਾ। ਅੱਜ ਚੋਰਾਂ ਨਾਲ ਯਾਰੀ ਪਾ ਲਈ, ਅੱਜ ਉਹ ਸਾਧ ਹੋ ਗਏ। ਕਿੱਥੇ ਗਈਆਂ ਰਾਜੇ ਵੜਿੰਗ ਦੀਆਂ ਫਾਈਲਾਂ ਖੋਲ੍ਹਣ ਵਾਲੀ ਗੱਲ ਕਰਦਾ ਹੁੰਦਾ ਸੀਗਾ, ਕਿਉਂਕਿ ਅੱਜ ਹੁਣ ਗੱਠਜੋੜ ਹੋ ਗਿਆ, ਹੁਣ ਇਕੱਠੇ ਚੋਣਾਂ ਲੜਨਗੇ। ਹੁਣ ਬਹਾਨਾ ਕੀ ਕਿ ਮੋਦੀ ਤੋਂ ਭਾਰਤ ਬਚਾਉਣਾ। ਜਿਹੜੇ ਹੁਣ ਇਹ ਸਵਾਲ ਬਣਦਾ ਕਿ ਨਹੀਂ ਬਣਦਾ? ਹੁਣ ਇਹ ਲੋਕਾਂ ਦੇ ਗੱਲ ਖੜੀ ਹੈ ਤੇ ਲੋਕਾਂ ਨੂੰ ਜਗਾਉਣ ਚੱਲਿਆ ਵੀ ਜਦੋਂ ਪਿੰਡਾਂ 'ਚ ਵੜਨਗੇ ਸਵਾਲ ਕਰਿਓ।
ਨਹੀਂ, ਤੁਸੀਂ ਇਹ ਪੰਜਾਬ ਬਚਾਓ ਯਾਤਰਾ ਨਹੀਂ, ਅਸਲ ਲੱਖਾ ਜਿਤਾਓ ਯਾਤਰਾ ਹੈ। ਕਹਿੰਦੇ ਇਹ ਵੀ ਗੱਲ ਚੱਲਦੀ ਹੈ ਵੀ ਲੱਖੇ ਨੂੰ ਜਿਤਾਓ ਜਿਹੜੀ ਲੋਕ ਸਭਾ ਦੀ ਚੋਣ ਵਾਸਤੇ।
ਲੱਖਾ ਪੰਜਾਬ ਲਈ ਜਿੰਦ ਜਾਨ ਦੇ ਸਕਦਾ ਆ। ਉਹ ਧਰਤੀ ਤੇ ਖੜ ਕੇ ਗੱਲ ਮੈਂ ਕਰਾਂ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਕਰਕੇ ਕਹਿਣਾ ਕਿ ਕਦੇ ਲੱਖਾ ਪੰਜਾਬ ਨੂੰ ਪਿੱਠ ਨਾ ਦਿਖਾਈਏ ਤੇ ਨਾ ਦਿਖਾਓ।
ਕੈਪਟਨ ਨੇ ਵੀ ਸਹੁੰ ਖਾਧੀ ਸੀ ਲੱਖੇ ਇਧਰ ਗੁਟਕਾ ਕਰ।
ਨਹੀਂ, ਕੈਪਟਨ ਨਾਲ ਕਹਿੰਦਾ ਸ਼ੁਰੂ ਤੋਂ ਗਦਾਰੀਆਂ ਦੇਖ ਲੈ ਨਾ, ਖੂਨ 'ਚ ਹੀ ਗਦਾਰੀਆਂ ਨੇ ਕੈਪਟਨ ਨਾਲ ਕਹਿੰਦਾ, ਬਾਦਲਾਂ ਦੀਆਂ ਪਰਿਵਾਰ ਦੀਆਂ ਦੇਖ ਲੈ, ਕੈਪਟਨ ਪਰਿਵਾਰ ਦੀਆਂ ਦੇਖ ਲੈ। ਅਸੀਂ ਉਹਨਾਂ ਚੋਂ ਨਹੀਂ ਭਰਾਵਾ, ਜੇ ਅਸੀਂ ਅਹੁਦਿਆਂ ਤੱਕ ਸੀਮਤ ਹੁੰਦੇ ਤਾਂ ਸਾਰੀਆਂ ਧਿਰਾਂ ਹੀ ਹੱਥ ਖਿੱਚਦੀਆਂ ਸੀ ਵੀ ਆ ਜਾ, ਹੱਥ ਕੱਢਦੀਆਂ ਸੀ ਵੀ ਆ ਸਾਡੇ ਵੱਲੋਂ ਆਇਆ, ਸਾਡੇ ਵੱਲੋਂ ਆ ਜਾ। ਅੱਜ ਵੀ ਮੈਂ ਕਹਿਣਾ, ਮੈਂ ਬੜਾ ਆਪਣੇ ਅਸੂਲ ਤੇ ਸਪਸ਼ਟ ਹਾਂ ਕਿ ਮੈਂ ਜਿਵੇਂ ਮੈਂ ਵੋਟਾਂ ਦੀ ਗੱਲ ਬੋਲਦਾ ਹੁੰਦਾ ਸੀ, ਮੈਂ ਕਿਹਾ ਮੰਨ ਲਓ ਮੈਂ ਮੌੜ ਤੋਂ ਚੋਣ ਲੜੀ, ਮੈਂ ਗੱਲ ਕਹਿੰਦਾ ਹੁੰਦਾ ਸੀ ਭਾਈ ਜੇ ਕੱਲ ਨੂੰ ਤੁਸੀਂ ਕਹੋ ਵੀ ਅਸੀਂ ਲੱਖਾ ਸਿੰਘ ਤੇਰੇ ਮਗਰ ਜੋੜੇ ਤੜਾਏ ਆ, ਅਸੀਂ ਬਹੁਤ ਵੋਟਾਂ ਪਿੱਛੇ ਭੱਜ ਨੱਠ ਕੀਤੀ ਹੈ, ਅਸੀਂ ਪੈਸੇ ਵੀ ਖਰਚੇ ਆ ਪੱਲਿਓਂ, ਅਸੀਂ ਗੁਆਂਢੀਆਂ ਦੀ ਵੱਟ ਵਾਹ ਲਈ, ਸਾਡਾ ਸਾਥ ਦੇ। ਮੈਂ ਕਿਹਾ ਮੇਰਾ ਜਵਾਬ ਅੱਜ ਤੋਂ, ਮੈਂ ਅੱਜ ਤੋਂ ਹੀ ਕਹਿ ਕੇ ਤੁਰਿਆ ਇਹ ਗੱਲ ਕਿ ਮੇਰਾ ਉਹ ਮਕਸਦ ਨਹੀਂ, ਚਾਹੇ ਮੈਨੂੰ ਵੋਟ ਇੱਕ ਪਵੇ, ਚਾਹੇ ਮੈਨੂੰ 50 ਪੈਣ, ਚਾਹੇ ਜਿੱਤਾਂ ਚਾਹੇ ਹਾਰਾਂ।
ਪਰ ਅਸੂਲਾਂ ਤੋਂ ਪਾਸੇ ਗੱਲ ਨਹੀਂ। ਇਸ ਧਰਤੀ ਤੇ ਖੜ ਕੇ ਮੈਂ ਤਾਂ ਗੱਲ ਕਰ ਰਿਹਾ ਕਿ ਦੇਖੋ, ਮੈਂ ਇਹ ਕੁਝ ਕਰਨਾ ਹੁੰਦਾ ਤਾਂ ਬਹੁਤ ਸਮੇਂ ਦਾ ਪਹਿਲਾਂ ਦਾ ਹੀ ਮੈਂ ਜੁੜ ਕੇ ਕਿਸੇ ਨਾਲ ਕਰ ਲੈਂਦਾ, ਜੇ ਮੈਨੂੰ ਅਹੁਦਿਆਂ ਦਾ ਕੋਈ ਲਾਲਚ ਹੁੰਦਾ ਜਾਂ ਮੈਂ ਕੋਈ ਐਮਐਲਏ ਜਾਂ ਐਮਪੀ ਬਣਨਾ ਹੁੰਦਾ।
ਤਾਂ ਲੱਖੇ, ਇਹ ਜਿਹੜੀ ਪੰਜਾਬ ਬਚਾਓ ਯਾਤਰਾ ਪੂਰੇ ਪੰਜਾਬ ਦੇ ਲਈ ਆ ਜਾਂ ਸਿਰਫ ਬਠਿੰਡਾ ਦੀ?
ਪੂਰਾ ਪੰਜਾਬ, ਪੂਰਾ ਪੰਜਾਬ। ਅਸੀਂ ਟਰਾਲੀਆਂ ਲੈ ਕੇ ਆ ਉਹਦੀਆਂ, ਵਿੱਚ ਹੀ ਰਾਸ਼ਨ ਆ ਸਾਡੇ ਕੋਲੇ, ਵਿੱਚ ਹੀ ਸਾਡੇ ਕੋਲ ਚੁੱਲ੍ਹੇ ਆ, ਵਿੱਚ ਹੀ ਸਾਡੀਆਂ ਰਜਾਈਆਂ, ਵਿੱਚ ਹੀ ਗੱਦੇ ਆ, ਵਿੱਚ ਹੀ ਜਿੱਥੇ ਰਾਤ ਪੈ ਜਾ ਰੁਕ ਜਾ ਕਰਾਂਗੇ, ਅਗਲੀ ਸਵੇਰ ਫਿਰ ਤੁਰ ਪਿਆ ਕਰਾਂਗੇ। ਐ ਪਿੰਡ ਤੋਂ ਪਿੰਡ, ਪਿੰਡ ਤੋਂ ਪਿੰਡ, ਪਿੰਡ ਤੋਂ ਪਿੰਡ, ਪੂਰੇ ਪਿੰਡਾਂ ਜਾਣਾ, ਲੋਕਾਂ ਨਾਲ ਬੈਠ ਕੇ ਲੋਕਾਂ ਨੂੰ ਸੁਣਨੀਆਂ ਵੀ ਆ, ਲੋਕਾਂ ਦੀਆਂ ਸੁਣਨੀਆਂ, ਲੋਕਾਂ ਨੂੰ ਸੁਣਾਉਣੀਆਂ ਵੀ ਆ। ਕੱਲਾ ਇਹ ਨਹੀਂ ਵੀ ਆਏ, ਭਾਸ਼ਣ ਕੀਤਾ ਤੇ ਲੰਘ ਗਏ। ਸੁਣਨਾ ਚਾਹੁੰਦੇ ਲੋਕਾਂ ਦੀ ਮਾਨਸਿਕਤਾ ਕਿੱਥੇ ਖੜੀ ਹੈ, ਲੋਕਾਂ ਦੇ ਦਿਮਾਗ 'ਚ ਕੀ ਚੱਲ ਰਿਹਾ ਹੈ, ਕਿਉਂਕਿ ਆਪਾਂ ਨੂੰ ਜਿਹੜੀ ਗੱਲ ਕਈ ਵਾਰੀ ਨਹੀਂ ਪਤਾ ਹੁੰਦੀ, ਉਹ ਇੱਕ ਧੂਈ ਤੇ ਬੈਠੇ 70 ਸਾਲ ਦੇ ਬਾਬੇ ਨੂੰ ਪਤਾ ਹੁੰਦੀ ਹੈ, ਇੱਕ 10 ਸਾਲ ਦੇ ਜਵਾਕ ਨੂੰ ਪਤਾ ਹੁੰਦੀ ਹੈ, ਇੱਕ ਬਿਲਕੁਲ ਸਾਡੀ ਅਨਪੜ੍ਹ ਮਾਂ ਨੂੰ ਪਤਾ ਹੁੰਦੀ ਹੈ ਪਿੰਡਾਂ 'ਚ ਬੈਠੀ ਨੂੰ। ਤਾਂ ਅਸੀਂ ਚਾਹੁੰਦੇ ਉਹਨਾਂ ਕੋਲ ਕੀ ਪਿਆ, ਉਹ ਕੀ ਚਾਹੁੰਦੇ ਆ, ਇਹਦਾ ਹੱਲ ਕੀ ਹੈ ਇਸ ਪੰਜਾਬ ਦਾ। ਇਸ ਕਰਕੇ ਚੱਲੇ ਆ ਬਾਈ। ਸੋ ਮੈਂ ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਇਹ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਸਰਕਾਰ ਨੇ ਸਾਡੀ ਇਹ ਯਾਤਰਾ ਨੂੰ ਰੋਕਣ ਲਈ
ਹਾਂ, ਇਹ ਗੱਲ ਆਪਾਂ ਕੀਤੀ ਨਹੀਂ।
ਇਹ ਬਹੁਤ ਯਤਨ ਕਰਨਗੇ, ਹੋ ਸਕਦਾ ਸਾਨੂੰ ਗ੍ਰਿਫਤਾਰ ਕਰ ਲਿਆ ਜਾਵੇ, ਕਿਸੇ ਝੂਠੇ ਮੁਕੱਦਮੇ ਸਾਨੂੰ ਫਸਾ ਕੇ ਅੰਦਰ ਸੁੱਟ ਦਿੱਤਾ ਜਾਵੇ, ਕਿਉਂਕਿ ਇਹ ਗੱਲਾਂ ਇਹ ਬਰਦਾਸ਼ਤ ਨਹੀਂ ਕਰਦੇ।
ਬਹੁਤ ਕੁਝ ਇਲਜ਼ਾਮ ਲੱਗਣਗੇ।
ਪਹਿਲਾਂ ਵੀ ਜਿੰਨੇ ਬੰਦੇ ਇੱਥੇ ਪੰਜਾਬ ਨੂੰ ਬਚਾਉਣ ਲਈ ਤੁਰੇ ਆ, ਆਪਣੇ ਲੋਕਾਂ ਨੂੰ ਜਗਾਉਣ ਲਈ ਤੁਰੇ ਆ, ਉਹ ਬੰਦੇ ਜਾਂ ਇਹਨਾਂ ਨੇ ਮਰਵਾਏ ਆ ਜਾਂ ਜੇਲ੍ਹਾਂ 'ਚ ਬੰਦ ਕਰਾਏ ਆ। ਸੋ ਸਾਨੂੰ ਵੀ ਇਹ ਖਦਸ਼ਾ ਹੈਗਾ ਕਿ ਇਹ ਸਰਕਾਰ ਸਾਡੇ ਨਾਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਬੰਦੇ ਵਾੜ ਕੇ ਸਾਡੇ ਚਾਰ ਇਕੱਠ 'ਚ ਕੋਈ ਉੱਥੇ ਰੌਲਾ ਪਵਾ ਸਕਦੀ ਹੈ, ਕੋਈ ਕਿਸੇ ਪ੍ਰਕਾਰ ਦਾ ਹਮਲਾ ਕਰਾ ਸਕਦੀ ਹੈ, ਜਾਂ ਕਿਤੇ ਵੀ ਸਾਨੂੰ ਕੋਈ ਝੂਠੇ ਮੁਕੱਦਮੇ ਚੱਕ ਕੇ ਫੜ ਕੇ ਗ੍ਰਿਫਤਾਰ ਕਰਾ ਸਕਦੀ ਹੈ। ਸੋ ਪੰਜਾਬ ਦੇ ਲੋਕੋ, ਉਦੋਂ ਉਦੋਂ ਪ੍ਰਾਪੇਗੰਡਾ ਪ੍ਰਚਾਰ ਬਿਲਕੁਲ ਭਾਨੇ ਦੀ ਗੱਲ ਜਾਇਜ਼ ਆ।
ਸੋਸ਼ਲ ਮੀਡੀਆ ਤੇ ਪ੍ਰਚਾਰ ਚੱਲੂ ਬਾਈ ਹੁਣ ਆਪਣੇ ਖਿਲਾਫ। ਹਾਂ, ਬੋਲਣ ਵਾਲੇ ਬਥੇਰੇ ਹੋਣ ਵਾਲੇ ਅੰਦਰ।
ਸੋਸ਼ਲ ਮੀਡੀਆ ਉੱਤੇ ਤਰ੍ਹਾਂ ਤਰ੍ਹਾਂ ਦਾ ਪ੍ਰਚਾਰ, ਪ੍ਰਾਪੇਗੰਡਾ ਇਹਨਾਂ ਦੇ IT cell ਦੁਆਰਾ, ਇਹਨਾਂ ਦੇ ਬੰਦਿਆਂ ਦੁਆਰਾ ਇਹ ਸਾਨੂੰ ਬਦਨਾਮ ਕਰਨ ਲਈ ਇਹ ਪ੍ਰਾਪੇਗੰਡਾ ਵੀ ਇਹ ਵਰਤਾਂਤ ਸਿਰਜਣ ਦੀ ਵੀ ਕੋਸ਼ਿਸ਼ ਕਰਨਗੇ। ਪਰ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਸਰਕਾਰ ਇਹੋ ਜਿਹਾ ਹਥਕੰਡਾ ਅਪਣਾਉਂਦੀ ਹੈ ਸਾਨੂੰ ਫੜਨ ਵਾਲਾ, ਅੰਦਰ ਸੁੱਟਣ ਵਾਲਾ, ਇਹ ਲੋਕੋ ਤੁਸੀਂ ਤੈਅ ਕਰਨਾ ਹੈ ਕਿ ਤੁਸੀਂ ਘਰਾਂ 'ਚ ਬੈਠ ਕੇ ਤਮਾਸ਼ਾ ਦੇਖਣਾ ਨੇ। ਪਹਿਲਾਂ ਵਾਲਾ ਆਪਾਂ ਦੇਖਿਆ, ਉੱਠ ਕੇ ਫਿਰ ਸੜਕਾਂ ਦੇ ਬਾਹਰ ਆਓਗੇ, ਤੇ ਤੁਸੀਂ ਫੈਸਲਾ ਕਰ ਲਓ, ਨਹੀਂ ਬੋਲਣ ਵਾਲੇ ਤਾਂ ਥੋੜ੍ਹੇ ਬਚੇ ਆ।
ਜਿਵੇਂ ਤੁਸੀਂ ਗੱਲ ਕਿਹਾ ਵੀ ਖਦਸ਼ਾ, ਇਸ ਚੀਜ਼ ਦਾ ਖਦਸ਼ਾ ਜਾਂ ਡਰ ਆ ਕਿ ਸਾਨੂੰ ਮਰਵਾ ਨਾ ਦੇਣ, ਜੇਲ੍ਹਾਂ ਦੇ ਵਿੱਚ ਨਾ ਸੁੱਟ ਦੇਣ, ਖਦਸ਼ਾ ਕਿ ਡਰ?
ਡਰ ਹੁੰਦਾ ਤਾਂ ਨਿਕਲਦੇ ਨਹੀਂ ਸੀ। ਮੈਂ ਪਹਿਲਾਂ ਹੀ ਕਿਹਾ ਕੱਫਣ ਬੰਨ੍ਹ ਕੇ ਤੁਰੇ ਆ। ਡਰ ਹੁੰਦਾ ਤਲੀ ਤੇ ਧਰ ਕੇ ਨਹੀਂ ਚੱਲਦੇ ਸੀ, ਫੇਰ ਨਹੀਂ ਸੀ ਆਉਂਦੇ। ਅਸੀਂ ਵੀ ਚੁੱਪ ਚਪੀਤੇ ਕੋਈ ਅੰਦਰ ਖਾਤੇ ਗੰਢ ਚੁੱਪ ਕਰ ਘਰੇ ਬੈਠੇ ਰਹਿੰਦੇ, ਕੋਈ ਅਹੁਦਾ ਲੈ ਕੇ ਚੁੱਪ ਕਰ ਜਾਂਦੇ, ਕੋਈ ਲਾਲਚ ਹੋਰ ਅਸੀਂ ਉਹਦੇ ਨਾਲ ਕੋਈ ਗੰਢ ਧੁੱਪ ਕਰ ਲੈਂਦੇ। ਪਰ ਨਾ, ਅਸੀਂ ਕਹਿੰਦੇ ਆ ਖਾਸ ਕਰਕੇ ਕਹਿੰਦੇ ਆ ਕਿ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਤੁਹਾਡੇ ਸਾਹਮਣੇ ਆ ਖਹਿਰੇ ਨਾਲ ਕੀ ਹੋਇਆ, ਤੁਹਾਡੇ ਵਰਗੇ ਪੱਤਰਕਾਰਾਂ ਨਾਲ ਕੀ ਹੋਇਆ, ਚੈਨਲ ਤੱਕ ਬੰਦ ਕਰਾ ਦੇ, ਪੱਤਰਕਾਰ ਤੱਕ ਫੜ ਕੇ ਅੰਦਰ ਦੇ ਤੇ ਸੀਗੇ। ਖਹਿਰੇ ਨਾਲ ਕੀ ਹੋ ਰਿਹਾ?
ਖੈਰੇ ਦੀ ਜ਼ਮਾਨਤ ਤੁਸੀਂ ਦੇਖ ਲਓ, ਹੁਣ ਖੈਰੇ ਨੂੰ ਕਿੱਥੇ ਜੋੜਨ ਦੀ ਕੋਸ਼ਿਸ਼ ਕਰਿਆ, ਖੈਰੇ ਨੂੰ ਜੋੜਨ ਦੀ ਕੋਸ਼ਿਸ਼ ਕਰਿਆ ਗੈਂਗਸਟਰਾਂ ਦੇ ਨਾਲ। ਇਹ ਯਾਰ, ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਸਿੰਘ ਮਾਨ ਨੂੰ ਵੀ ਤੂੰ ਸਦਾ ਬੈਠਾ ਰਹੇਗਾ? ਇੰਨਾ ਧੱਕਾ ਯਾਰ, ਇੰਨਾ ਜ਼ੁਲਮ ਕਿ ਇੱਕ ਬੰਦੇ ਨੂੰ ਤੁਸੀਂ 3 3.5 ਮਹੀਨੇ ਪਹਿਲਾਂ ਝੂਠੇ ਮੁਕੱਦਮੇ ਦੇ ਅੰਦਰ ਰੱਖਿਆ, ਫਿਰ ਲਿਆ ਕੇ ਇੱਕ ਗਵਾਹ ਨੂੰ ਡਰਾਉਣ ਦਾ ਮੁਕੱਦਮਾ ਹੋਰ ਦੇਤਾ। ਹੁਣ ਪਤਾ ਲੱਗਿਆ, ਗੱਲ ਸਾਹਮਣੇ ਆਈ ਹੈ ਵੀ ਖੈਰੇ ਦੇ ਸਬੰਧ ਕੋਈ ਜੱਗੂ ਭਗਵਾਨਪੁਰੀਏ ਨਾਲ, ਕੋਈ ਲਾਰੈਂਸ ਬਿਸ਼ਨੋਈ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਪਤਾ ਹੀ ਨਹੀਂ ਕੀ ਤਾਂ ਅਸੀਂ ਖਾਸ਼ਾ ਯਾਰ ਕਰਦੇ, ਸਾਡਾ ਪਤਾ ਨਹੀਂ ਕਿੱਥੇ ਲਿੰਕ ਜੋੜ ਦੇਣ, ਪਤਾ ਨਹੀਂ ਪਾਕਿਸਤਾਨ ਨਾਲ ਜੋੜ ਦੇਣ, ਪਤਾ ਨਹੀਂ ਆਈਐਸਆਈ ਨਾਲ ਜੋੜ ਦੇਣ, ਪਤਾ ਨਹੀਂ ਕਿਸੇ ਵੱਡੇ ਡਰੱਗ ਤਸਕਰ ਨਾਲ ਜੋੜ ਦੇਣ, ਪਤਾ ਨਹੀਂ ਕਿਸੇ ਗੈਂਗਸਟਰ ਨਾਲ ਜੋੜ ਦੇਣ।
ਤੁਸੀਂ ਖਾਸੇ ਦੀ ਗੱਲ ਕਰਦੇ ਹੋ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਬਾਈ ਜੀ, ਇੱਕ ਮਿੰਟ।
ਤੁਸੀਂ ਖਾਸੇ ਦੀ ਗੱਲ ਕਰਦੇ ਹੋ, ਇੱਕ ਚਰਚਾ ਇਹ ਵੀ ਹੈ ਕਿ ਜਦੋਂ ਲੁਧਿਆਣੇ ਇਕੱਠ ਸੀ ਤਾਂ ਲੱਖੇ ਨੂੰ ਘਰੇ ਡਿਟੇਨ ਕੀਤਾ ਗਿਆ, ਉਹ ਲੱਖੇ ਦੀ ਮਿਲੀ ਭੁਗਤਣਾ ਸੀ। ਹੁਣ ਵੀ ਤੁਹਾਨੂੰ ਕਿਤੇ ਚੱਕ ਲਿਆ ਕਿਤੇ, ਇਹ ਤਾਂ ਨਹੀਂ ਵੀ ਸਾਰਾ ਸਪਾਂਸਰ ਹੈ, ਆਪ ਸਪਾਂਸਰ ਹੈ, ਇਹ ਵੀ ਇੱਕ ਚਰਚਾ ਚੱਲ ਰਹੀ ਹੈ।
ਨਹੀਂ, ਮੈਨੂੰ ਚੱਕ ਕੇ ਜੇਲ੍ਹ 'ਚ ਜਾਣਾ, ਮੈਨੂੰ ਲੱਗਦਾ ਕੋਈ ਬੰਦਾ ਇਹ ਚਾਹੂਗਾ ਮੈਨੂੰ ਚੱਕ ਕੇ ਜੇਲ੍ਹ 'ਚ ਦੇ ਦਿਓ, ਜਾਂ ਮੈਂ ਉਹਨੂੰ ਕੋਈ ਫੁੱਲਾਂ ਦੀ ਵਰਖਾ ਕਰਦਾ ਭਗਵੰਤ ਦੇ ਉੱਤੇ? ਮੇਰਾ ਉਹਨਾਂ ਅੰਦਰ ਖਾਤੇ ਕੋਈ ਸੈਟਿੰਗ ਆ? ਜਿੰਨੇ ਠੋਕ ਕੇ ਅੱਜ ਦਾ ਨਹੀਂ, ਜਿਉਂ ਇਹ ਸਰਕਾਰ ਬਣੀ ਹੈ ਉਸੇ ਦਿਨ ਤੋਂ ਲੈ ਕੇ ਜਿੱਦੇ ਮੈਂ ਭਗਵੰਤ ਸਿੰਘ ਨੂੰ ਮਿਲ ਕੇ ਆਇਆ, ਜਦੋਂ ਕੋਈ ਮਸਲੇ ਹੱਲ ਨਹੀਂ ਕੀਤੇ, ਦੱਸੋ 1.5 ਸਾਲ ਤੋਂ ਬਾਅਦ ਸਭ ਤੋਂ ਵੱਧ ਖੁੰਬ ਕਿਹਨੇ ਠੱਪੀ ਆ? ਬੋਲਿਆ ਕੌਣ ਹੈ? ਮੁੱਦਿਆਂ ਤੇ ਬੋਲਿਆ ਕੌਣ ਹੈ? ਬੋਲਿਆ ਕੋਈ? ਸਾਰੇ ਅੰਦਰ ਖਾਤੇ ਜਿਹੜੇ ਬੋਲਣ ਵਾਲੇ ਆਪਣੇ ਆਪ ਨੂੰ ਖੱਬੀ ਖਾਨ ਕਹਾਉਂਦੇ ਸੀ, ਚੁੱਪ ਕਰ ਗਏ ਸਮਝੌਤੇ ਕਰਕੇ। ਦੱਸ ਦਿਓ ਫਿਰ ਤਾਂ ਮੈਂ ਮੰਨ ਲਾਂ ਲੋਕਾਂ ਦੀ ਮੰਨੀ ਜਾਵੇ ਗੱਲ ਵੀ ਠੀਕ ਆ, ਲੱਖਾਂ ਅੰਦਰ ਖਾਤੇ ਸਮਝੌਤੇ ਕਰਕੇ ਚੁੱਪ ਕਰ ਗਿਆ ਭਾਈ। ਤੁਸੀਂ ਦੱਸੋ ਮੈਂ ਕਿਹੜੀ ਗੱਲ ਤੇ ਪੰਜਾਬ ਦੇ ਜੋ ਜੋ ਪੰਜਾਬ ਨਾਲ ਹੋ ਰਿਹਾ ਧੱਕਾ, ਜੋ ਜੋ ਭਗਵੰਤ ਕਰ ਰਿਹਾ ਪੰਜਾਬ ਦੇ ਨਾਲ, ਉਹ ਕਿਹੜੀ ਗੱਲ ਆ ਜਿਹੜੀ ਮੈਂ ਲੋਕਾਂ ਦੇ ਸਾਹਮਣੇ ਨਹੀਂ ਰੱਖੀ?
ਇੱਕ ਗੱਲ ਇਹ ਵੀ ਹੈ, ਜੇ ਤੁਸੀਂ ਬਾਈ ਜੀ, ਇੱਕ ਮਿੰਟ ਯਾਰ, ਇੱਕ ਮਿੰਟ, ਦੋ ਚੁੱਪ ਕਰ ਜਾ, ਅਸੀਂ ਕਰੀ ਜਾਂਦੇ ਆ, ਜਾ ਆ ਜਾ ਇੱਧਰ।
ਬਾਈ ਯਾਰ, 5 ਮਿੰਟ ਰੁਕ ਜਾਓ ਯਾਰ, ਸਾਰੇ ਸਵਾਲ ਬੋਲੇ ਬਾਈ ਬਣ ਕੇ।
ਇਹ ਵੀ ਇੱਕ ਚਰਚਾ ਹੈ ਵੀ ਜੇ ਤੁਸੀਂ ਜਿਵੇਂ ਬਠਿੰਡਾ ਤੋਂ ਖੜੇ ਹੁੰਦੇ ਹੋ, ਵੋਟ ਹੈ ਜਿਹੜੀ ਉਹ ਸਰਕਾਰ ਵਿਰੋਧੀ ਯਾਨੀ ਕਿ ਗੁੱਸੇ ਵਾਲੀ ਵੋਟ ਆ, ਉਹ ਵੰਡੀ ਜਾਊਗੀ ਤਿੰਨ ਪਾਰਟੀਆਂ ਜਾਂ ਤੁਹਾਡੇ ਵਿੱਚ ਵੀ, ਤੇ ਸਰਕਾਰ ਨੂੰ ਫੇਰ ਫਾਇਦਾ ਹੋ ਜਾਣਾ ਉਹ ਚੀਜ਼ ਦਾ।
ਨਹੀਂ, ਆਪਾਂ ਇਹ ਹਰ ਵਾਰੀ ਇਹ ਕਿਉਂ ਸੋਚਦੇ ਹਾਂ ਵੀ ਆਹ ਖੜਾ ਹੋ ਗਿਆ, ਆਹ ਫਾਇਦਾ ਹੋ ਜੂ, ਆਹ ਖੜਾ ਹੋ ਗਿਆ, ਆਹ ਫਾਇਦਾ ਹੋ ਜੂ।
ਹੂੰ
ਇੱਥੇ ਮੈਂ ਮੌੜ ਤੋਂ ਚੋਣ ਲੜੀ, ਇੱਥੇ ਬਾਦਲ ਦਲ ਤੋਂ ਖੜੇ ਸੀਗੇ ਜਗਮੀਤ ਸਿੰਘ ਬਰਾੜ।
ਹੂੰ
ਮੈਨੂੰ ਉਹਨਾਂ ਦੇ ਬੰਦੇ ਮਿਲਿਆ ਕਰਨ ਜਿਹੜੇ ਉਹਨਾਂ ਦੀ ਪਾਰਟੀ ਦੇ ਸੀ, ਲੈ ਬਈ ਤੇਰੇ ਨਾਲ ਸਾਨੂੰ ਫਾਇਦਾ ਬਹੁਤ ਹੋ ਗਿਆ। ਮੈਂ ਕਿਹਾ ਕਿਵੇਂ? ਕਹਿੰਦੇ ਤੂੰ ਖੜਾ ਹੋ ਗਿਆ, ਤੂੰ ਆਮ ਆਦਮੀ ਪਾਰਟੀ ਦੀ ਵੋਟ ਤੋੜ ਦੇਂਗਾ, ਸਾਡੀ ਵੋਟ ਪੱਕੀ ਹੈ, ਜਿੱਤੇ ਪਏ ਆ।
ਹੂੰ
ਮੈਨੂੰ ਭਾਈ 29,000 ਵੋਟ, ਜਗਮੀਤ ਬਰਾੜ ਨੂੰ ਭਾਈ 20,000,
ਹੂੰ ਹੂੰ ਹੂੰ
ਕਾਂਗਰਸ ਨੂੰ ਭਾਈ 15,000।
ਹੂੰ
ਇਹ ਅਸੀਂ ਇਹ ਵਾਰੀ ਕਿਉਂ ਜੋੜ ਤੋੜ ਲਾਉਂਦੇ ਹੁੰਦੇ, ਫਲਾਨਾ ਬੰਦਾ ਫਲਾਣੇ ਨੂੰ ਨੁਕਸਾਨ ਦੂ ਫਲਾਨਾ। ਮੈਂ ਦੇਖੋ ਚੋਣ ਲੜ ਰਿਹਾ, ਮੇਰਾ ਐਲਾਨ ਆ, ਮੈਂ ਚੋਣ ਇਸ ਕਰਕੇ ਲੜ ਰਿਹਾ, ਮੈਂ ਇਕੱਲਾ ਨਹੀਂ, ਮੈਂ ਚਾਹੁੰਦਾ ਪੰਜਾਬ ਦੇ ਹੋਰ ਪੰਜਾਬ ਦਰਦੀ ਲੋਕ ਵੀ ਚੋਣ ਲੜਨ।
ਹੂੰ
ਸਾਡੀ ਗੱਲ ਜਿਹੜੀ ਅਸੀਂ ਇੱਥੇ ਬੋਲਦੇ ਫਿਰਦੇ ਆ, ਪਿੰਡਾਂ 'ਚ ਤੁਹਾਡੇ ਕੋਲੇ ਬੋਲਦੇ ਆ, ਇਹ ਗੱਲ ਸਾਡੀ ਲੋਕ ਸਭਾ ਜਾ ਕੇ ਉੱਠੇ।
ਹੂੰ
ਜਦੋਂ ਲੋਕ ਸਭਾ 'ਚ ਗੱਲ ਸਾਡੀ ਉੱਠੂਗੀ ਤਾਂ ਹੋਰ ਸੂਬਿਆਂ ਦੇ ਜਿਹੜੇ ਐਮਪੀ ਬੈਠੇ ਹੁੰਦੇ ਨੇ, ਸਾਡੀ ਗੱਲ ਉਹਨਾਂ ਤੱਕ ਵੀ ਜਾਊਗੀ, ਉਹ ਰਿਕਾਰਡ ਵੀ ਹੁੰਦੀ ਹੈ ਗੱਲ, ਉਹਦੇ ਕੋਈ ਕਾਰਵਾਈ ਅਮਲ ਵੀ ਹੁੰਦਾ ਜੋ ਸਰਕਾਰ ਦੇ ਧਿਆਨ 'ਚ ਆਉਂਦੀਆਂ ਨੇ ਗੱਲਾਂ।
ਹੂੰ
ਇਸ ਕਰਕੇ ਕਹਿੰਦਾ ਚੰਗੇ ਬੰਦੇ ਆਵਾਜ਼ ਉਠਾਉਣ ਵਾਲੇ। ਹੁਣ ਆਪਾਂ ਗੱਲ ਕਰਦੇ ਆਂ, ਆਪਾਂ ਕਹਿੰਦੇ ਆ ਕੱਲਾ ਕੀ ਕਰ ਦੂਗਾ, ਤੇ ਭਗਵੰਤ ਕੱਲਾ ਹੀ ਐਮਪੀ ਬਣ ਕੇ ਜਾਂਦਾ ਰਿਹਾ।
ਹੂੰ
ਜੋ ਭਗਵੰਤ ਨੇ ਕੀਤਾ, ਆਪਾਂ ਉਹ ਅੱਜ ਮੈਂ ਹਿੱਕ ਠੋਕ ਕੇ ਕਹਿਣਾ, ਜੋ ਭਗਵੰਤ ਨੇ ਉਹਨਾਂ ਸਮਿਆਂ ਦੇ ਵਿੱਚ ਪੰਜਾਬ ਲਈ ਬੋਲਿਆ, ਪੰਜਾਬ ਦੇ ਮੁੱਦੇ ਲੋਕ ਸਭਾ 'ਚ ਉਠਾਏ, ਤਾਂ ਲੋਕ ਜਾਗਰੂਕ ਹੋਏ ਕਿ ਨਹੀਂ ਹੋਏ?
ਹੂੰ ਹੂੰ
ਇਸੇ ਕਰਕੇ ਭਗਵੰਤ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਵੱਧਿਆ।
ਹੂੰ
ਪਰ ਉਹ ਲੋਕਾਂ ਨਾਲ ਵਿਸ਼ਵਾਸਘਾਤ ਫਿਰ ਭਗਵੰਤ ਨੇ ਉਸਨੇ ਕੀਤਾ ਕੁਰਸੀ ਲੈ ਕੇ ਮੁੱਖ ਮੰਤਰੀ ਬਣ ਕੇ।
ਹੂੰ
ਇਸ ਕਰਕੇ ਸਾਡੇ, ਮੈਂ ਕਹਿੰਦਾ ਇਕੱਲੇ ਇੱਥੋਂ ਨਹੀਂ, 14 ਦੇ 14 ਥਾਵਾਂ ਤੋਂ ਵਿੱਚੇ ਚੰਡੀਗੜ੍ਹ ਚੰਗੇ ਬੰਦੇ ਚੁਣ ਕੇ ਪੰਜਾਬ ਦੇ ਲੋਕੋ ਭੇਜੋ।
ਹੂੰ ਹੂੰ ਪਰ ਲੱਖਾ ਕਿਹੜੀ ਝੰਡੇ ਹੇਠ ਲੜੂਗਾ?
ਲੱਖੇ ਦਾ ਆਪਣਾ ਝੰਡਾ, ਆਪਣਾ ਏਜੰਡਾ।
ਹੂੰ
ਲੱਖੇ ਦਾ ਝੰਡਾ ਏਜੰਡਾ ਪੰਜਾਬ ਹੈ, ਪੰਜਾਬੀਅਤ, ਆਪਣੀ ਧਰਤੀ, ਆਪਣੀ ਬੋਲੀ, ਆਪਣੇ ਲੋਕ ਨੇ।
ਜੀ, ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ।